ਨੇ ਭਲਾ ਆਖ ਜਗਤ ਦਾ ਕਰਦੇ, ਸਤ ਸੰਗਤ ਕਰਦੇ ਆ ਬੇੜੇ ਸਦਾ ਧਰਮ ਦੇ ਤਰਦੇ। ਸੰਤ ਬਾਬਾ ਮਨੀ ਸਿੰਘ ਜੀ ਦੀ ਯਾਦ ਦੇ ਵਿੱਚ ਸਾਲਾਨਾ ਜੋੜ ਮੇਲਾ ਕਰਵਾਇਆ ਜਾ ਰਿਹਾ ਹੈ। ਰਾਗੀ ਢਾਡੀ ਕਵੀਸ਼ਰੀ ਕਥਾਵਾਚਕ ਹਾਜ਼ਰੀਆਂ ਭਰਦੇ ਨੇ। ਕਿਤੇ ਸਾਡਾ ਦਾਣਾ ਪਾਣੀ ਲਿਖਿਆ ਹੋਇਆ ਸੀ ਤੇ ਫੋਨ ਤਾਂ ਮੈਨੂੰ ਪਹਿਲਾਂ ਵੀ ਆਇਆ ਸੀ, ਕਹਿੰਦੇ ਭੈਣ ਜੀ ਹਾਜ਼ਰੀ ਭਰਨੀ ਹੈ, ਦਾਣੇ ਪਾਣੀ ਦੀ ਖੇਡ ਸੀ। ਮੈਨੂੰ ਜਦੋਂ ਇਹਨਾਂ ਦਾ ਦੁਪਹਿਰੇ ਫੋਨ ਆਇਆ, ਮੈਂ ਸਟੇਜ ਤੇ ਸੀ ਜਦੋਂ ਅੰਮ੍ਰਿਤਸਰ ਵੱਲ ਸਾਡਾ ਦੀਵਾਨ ਚੱਲ ਰਿਹਾ ਸੀ, ਪਰ ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ, ਮਨ ਦੇ ਵਿੱਚ ਇੱਛਾ ਜ਼ਰੂਰ ਸੀ, ਉਹ ਮਨ ਦੀ ਭਾਵਨਾ ਧੰਨ ਗੁਰੂ ਦਸ਼ਮੇਸ਼ ਪਿਤਾ ਕਲਗੀਆਂ ਵਾਲੇ ਨੇ ਪੂਰੀ ਕਰ ਦਿੱਤੀ। ਆਓ, ਮੇਰਾ ਜਿਹੜਾ ਸਮਾਂ ਹੈ ਸਾਢੇ ਗਿਆਰਾਂ ਵਜੇ ਤੱਕ ਦਾ ਹੈ। ਸੋ ਜਿੱਦਾਂ ਤੁਸੀਂ ਪਿਆਰ ਬਖਸ਼ਦੇ ਹੋ ਹੋਰ ਜਥਿਆਂ ਨੂੰ, ਤੇ ਮੈਂ ਇੱਕ ਉਮੀਦ ਲੈ ਕੇ ਆਈ ਹਾਂ ਕਿ ਓਨਾ ਹੀ ਪਿਆਰ ਤੁਸੀਂ ਮੇਰੀ ਝੋਲੀ ਦੇ ਵਿੱਚ ਪਾਓਗੇ। ਇੱਕ ਸ਼ਹੀਦ ਦੀ ਧੀ ਦਾ ਅਹੁਦਾ ਸਮੁੱਚੇ ਜਥੇ ਨੂੰ ਤੁਸੀਂ ਬੜਾ ਪਿਆਰ ਬਖਸ਼ਦੇ ਹੋ। ਸੱਚੇ ਪਾਤਸ਼ਾਹ ਨੇ ਰਹਿਮਤ ਕੀਤੀ ਹੈ, ਕਿਰਪਾ ਕੀਤੀ ਹੈ। ਸਿੱਖੀ ਕਮਾਉਣੀ ਬਹੁਤ ਔਖੀ ਹੈ। ਧੰਨ ਸੀ ਉਹ ਮਾਤਾਵਾਂ ਜਿਨ੍ਹਾਂ ਨੇ ਇਸ ਸਿੱਖੀ ਨੂੰ ਕੇਸਾਂ ਸਵਾਸਾਂ ਦੇ ਨਾਲ ਨਿਭਾਇਆ, ਬੰਦ ਬੰਦ ਕਟਵਾ ਲਏ, ਪਰ ਕਿੱਡਾ ਜਿਗਰਾ ਸੀ ਉਹਨਾਂ ਮਾਤਾਵਾਂ ਦਾ। ਸੋ ਬੀਬੀਆਂ ਵੱਲੋਂ ਆਵਾਜ਼ ਆ ਰਹੀ ਹੈ, ਮੈਂ ਬੇਨਤੀ ਕਰਦਾ ਕਿ ਸਟੇਜ ਤੱਕ ਆਵਾਜ਼ ਨਾ ਆਵੇ। ਸੋ ਜਿਹੜੀਆਂ ਬੀਬੀਆਂ ਪਿੱਛੇ ਬੈਠੀਆਂ ਨੇ ਉਹਨਾਂ ਨੂੰ ਬੇਨਤੀ ਕਿ ਥੋੜ੍ਹੇ ਥੋੜ੍ਹੇ ਅੱਗੇ ਹੋ ਜਾਓ। ਸੋ ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ। ਮੈਂ ਜ਼ਿਕਰ ਕਰਦੀ ਸੀ ਉਹਨਾਂ ਮਾਤਾਵਾਂ ਦਾ, ਉਹਨਾਂ ਭੈਣਾਂ ਦਾ ਕਿ ਕਿੱਡਾ ਜਿਗਰਾ ਸੀ ਉਹਨਾਂ ਦਾ ਜਿਨ੍ਹਾਂ ਨੇ ਬੰਦ ਬੰਦ ਕਟਵਾਏ ਆਪਣੇ ਪੁੱਤਰਾਂ ਦੇ, ਟੋਟੇ ਟੋਟੇ ਕਰਵਾ ਕੇ ਗਲਾਂ ਦੇ ਵਿੱਚ ਹਾਰ ਪਵਾਏ। ਬਸ ਸਤਿਗੁਰ ਦੇ ਭਾਣੇ ਨੂੰ ਮਿੱਠਾ ਕਰਕੇ ਮੰਨਿਆ। ਗੱਜ ਕੇ ਆਖੋ ਸਤਨਾਮ
ਸ਼੍ਰੀ ਵਾਹਿਗੁਰੂ ਜੀ।
ਸੰਗਤ ਜੀ, ਸਬਰ ਕਰਨਾ ਧੰਨ ਹੈ ਸਾਡੀ ਸਿੱਖੀ। ਪੰਜਮ ਪਾਤਸ਼ਾਹ ਸ਼ਾਂਤੀ ਦੇ ਪੁੰਜ ਮੇ ਤੋਂ ਪਹਿਲਾਂ ਢਾਡੀ ਜਥਾ ਹਾਜ਼ਰੀ ਭਰ ਕੇ ਗਿਆ। ਮੈਂ ਅਰਦਾਸ ਕਰਦੀ ਹਾਂ ਕਿ ਸੱਚੇ ਪਾਤਸ਼ਾਹ ਢਾਡੀ ਜਥੇ ਨੂੰ ਚੜ੍ਹਦੀ ਕਲਾ ਤੇ ਬੁਲੰਦ ਆਵਾਜ਼ਾਂ ਇਸੇ ਤਰ੍ਹਾਂ ਸਟੇਜਾਂ ਤੇ ਗੂੰਜਦੀਆਂ ਰਹਿਣ, ਚੜ੍ਹਦੀ ਕਲਾ ਦੀ ਅਰਦਾਸ ਕਰਦੀ ਹਾਂ।
ਮੇਰੇ ਖਿਆਲ ਉਹ ਪੰਜਮ ਪਾਤਸ਼ਾਹ ਸ਼ਾਂਤੀ ਦੇ ਪੁੰਜ, ਜਿਨ੍ਹਾਂ ਨੇ ਤੱਤੀਆਂ ਤਵੀਆਂ ਤੇ ਬੈਠ ਕੇ ਸਤਿਗੁਰ ਦੇ ਭਾਣੇ ਨੂੰ ਮਿੱਠਾ ਕਰਕੇ ਮੰਨਿਆ, ਉਹ ਇਤਿਹਾਸ ਤੁਹਾਨੂੰ ਸੁਣਾ ਕੇ ਗਏ ਨੇ। ਸੋ ਮੈਨੂੰ ਵੀਰਾਂ ਵੱਲੋਂ ਹੁਕਮ ਹੋਇਆ, ਕਹਿੰਦੇ ਭੈਣ ਜੀ ਕੋਈ ਐਦਾਂ ਦਾ ਪ੍ਰਸੰਗ ਸੁਣਾਇਓ ਜਿਹੜਾ ਨਾ ਸੁਣਿਆ ਹੋਵੇ। ਕੋਸ਼ਿਸ਼ ਕਰਦੀ ਹਾਂ ਵੀ ਸ਼ਾਇਦ ਸੁਣਿਆ ਹੋਵੇ, ਨਾ ਸੁਣਿਆ ਹੋਵੇ, ਉਹ ਸਤਿਗੁਰ ਪਾਤਸ਼ਾਹ ਜਾਣਦੇ ਨੇ, ਪਰ ਤੁਸੀਂ ਪਿਆਰ ਬਖਸ਼ਿਓ, ਐਦਾਂ ਹੀ ਪਿਆਰ ਬਣਾ ਕੇ ਰੱਖਿਓ, ਗੁਰੂ ਸਾਹਿਬ ਕਿਰਪਾ ਕਰਨ। ਆਓ ਆਪਾਂ ਉਹਨਾਂ ਸ਼ਹੀਦਾਂ ਨੂੰ ਯਾਦ ਕਰੀਏ ਜਿਨ੍ਹਾਂ ਨੇ ਸਾਡੀ ਖਾਤਰ ਆਪਣਾ ਆਪ ਵਾਰ ਦਿੱਤਾ, ਸਿੱਖ ਕੌਮ ਦੀ ਖਾਤਰ, ਪੰਥ ਦੀ ਖਾਤਰ ਆਪਣੀਆਂ ਜਾਨਾਂ ਕੁਰਬਾਨ ਕਰ ਦਿੱਤੀਆਂ। ਸੋ ਮੈਂ ਦੁਬਾਰੇ ਫਿਰ ਸਟੇਜ ਤੇ ਬੇਨਤੀ ਕਰਦਾ ਕਿ ਸਟੇਜ ਤੱਕ ਆਵਾਜ਼ ਬਹੁਤ ਆ ਰਹੀ ਹੈ, ਸੋ ਚੁੱਪ ਦਾ ਦਾਨ ਬਖਸ਼ਿਆ ਜਾਵੇ। ਗੁਰੂ ਸਾਹਿਬ ਕਿਰਪਾ ਕਰਨ। ਆਪਾਂ ਸਾਢੇ ਗਿਆਰਾਂ ਵਜੇ ਤੱਕ ਦਾ ਸਮਾਂ ਜਿਹੜਾ ਆਪਣਾ ਹੈਗਾ, ਆਪਾਂ ਆਨੰਦ ਮਾਣਨਾ, ਗੁਰੂ ਸਾਹਿਬ ਕਿਰਪਾ ਕਰਨ। ਗੱਲ ਕਰੀਏ ਉਹਨਾਂ ਸ਼ਹੀਦਾਂ ਦੀ ਜਿਨ੍ਹਾਂ ਨੇ ਆਪਣਾ ਆਪ ਵਾਰਿਆ, ਉਹਨਾਂ ਯੋਧਿਆਂ ਨੂੰ ਯਾਦ ਕਰਨ ਲੱਗੇ ਹਾਂ। ਸੰਗਤ ਜੀ, ਘਰ ਦੇ ਘਰ ਖਾਲੀ ਹੋ ਰਹੇ ਨੇ, ਜਿਨ੍ਹਾਂ ਮਾਵਾਂ ਨੇ ਪੁੱਤ ਵਾਰੇ ਨੇ, ਜਿਨ੍ਹਾਂ ਭੈਣਾਂ ਨੇ ਭਰਾ ਵਾਰੇ ਨੇ, ਜਿਨ੍ਹਾਂ ਸਿੰਘਣੀਆਂ ਨੇ ਸਿੰਘ ਵਾਰੇ ਨੇ, ਅੱਜ ਵੀ ਉਹਨਾਂ ਦੇ ਪਰਿਵਾਰ ਦਾ ਜਦੋਂ ਅਸੀਂ ਹਾਲ ਪੁੱਛੀਏ, ਬੜੀ ਚੜ੍ਹਦੀ ਕਲਾ ਦਾ ਜਵਾਬ ਹੁੰਦਾ। ਉਹ ਮਾਂ ਕਹਿੰਦੀ ਹੈ ਮੇਰੀ ਕੁੱਖ ਪਵਿੱਤਰ ਹੋ ਗਈ, ਮੈਂ ਪੁੱਤ ਕੁਰਬਾਨ ਕਰ ਦਿੱਤਾ। ਬੇਸ਼ੱਕ ਉਹ ਮਾਂ ਤਰਸਦੀ ਰਹੀ ਪੁੱਤ ਨੂੰ, ਬੱਤੀ ਬੱਤੀ ਤੇਤੀ ਤੇਤੀ ਪੈਂਤੀ ਪੈਂਤੀ ਸਾਲ ਹੋ ਗਏ ਕਿ ਪੁੱਤ ਦਾ ਮੁਖ ਵੇਖਣ ਨੂੰ ਮਿਲ ਜਾਵੇ, ਇੱਕ ਉਮੀਦ ਹੁੰਦੀ ਹੈ। ਪਰ ਜਿਨ੍ਹਾਂ ਮਾਵਾਂ ਦੇ ਸਾਹਮਣੇ ਪੁੱਤ ਕੁਰਬਾਨ ਹੋਏ, ਉਹਨਾਂ ਨੂੰ ਤਾਂ ਸਬਰ ਆ ਗਿਆ। ਪਰ ਜਿਹੜੀਆਂ ਮਾਵਾਂ ਦੇ ਪੁੱਤ ਘਰ ਤੋਂ ਚੱਕੇ ਜਾਂਦੇ ਸੀ, ਉਹ ਮਾਵਾਂ ਹਜੇ ਵੀ ਇੱਕ ਉਮੀਦ ਲੈ ਕੇ ਬੈਠੀਆਂ ਨੇ, ਸ਼ਾਇਦ ਸਾਡੇ ਪੁੱਤ ਵਾਪਸ ਆ ਜਾਣ। ਗੱਜ ਕੇ ਆਖੋ ਸਤਨਾਮ, ਵਾਪਸ ਆ ਜਾਣ।
ਸ਼੍ਰੀ ਵਾਹਿਗੁਰੂ ਜੀ।
ਸੈਕਟਰੀ ਸਾਹਿਬ ਨੇ ਬੇਨਤੀ ਕੀਤੀ ਸੀ, ਕਹਿੰਦੇ ਉਹੀ ਸੱਟ ਜਾਣਦਾ ਜਿਹਨੂੰ ਲੱਗੀ ਹੋਵੇ। ਵਿਛੋੜੇ ਝੱਲਣੇ ਬੜੇ ਔਖੇ ਨੇ, ਜਿਨ੍ਹਾਂ ਨੇ ਝੱਲੇ ਨੇ ਉਹਨਾਂ ਨੂੰ ਪਤਾ ਹੈ ਵਿਛੋੜਾ ਕੀ ਚੀਜ਼ ਹੈ। ਰੱਬ ਨਾ ਕਰੇ ਇੱਕ ਪਿਓ ਨੂੰ ਆਪਣੇ ਹੱਥੀਂ ਪੁੱਤ ਤੋਰਨਾ ਪੈ ਜੇ, ਕਿੱਥੇ ਪਿਓ ਸੋਚਦਾ ਹੈ ਕਿ ਪੁੱਤ ਵੱਡਾ ਹੋ ਕੇ ਮੇਰੇ ਬੁਢਾਪੇ ਦਾ ਸਹਾਰਾ ਬਣੇਗਾ। ਜਦੋਂ ਉਹ ਸਮਾਂ ਇੱਕ ਪਿਓ ਨੂੰ ਵੇਖਣਾ ਪੈਂਦਾ ਨਾ ਕਿ ਆਪਣੇ ਪੁੱਤਰ ਦੀ ਲਾਸ਼ ਵੇਖਣੀ ਪੈਂਦੀ ਹੈ, ਆਪਣੇ ਪੁੱਤਰ ਦੀ ਲਾਸ਼ ਮੋਢਿਆਂ ਤੇ ਚੁੱਕਣੀ ਪੈਂਦੀ ਹੈ, ਉਹ ਪਿਓ ਜਾਣਦਾ ਹੈ ਉਹ ਕਿੰਨਾ ਕੁਛ ਅੰਦਰ ਲੈ ਕੇ ਬੈਠਾ। ਮਾਂ ਰੋ ਕੇ ਦੱਸਦੀ ਆ, ਨਾ ਮਰਿਆਂ ਚ ਨਾ ਜਿਉਂਦਿਆਂ ਚ, ਉਹ ਜਿਹੜਾ ਆਪਣਾ ਅੰਦਰ ਦਾ ਤੂਫਾਨ ਹੈ ਰੋ ਕੇ ਕੱਢ ਲੈਂਦੀ ਹੈ, ਪਰ ਪਿਓ ਦੇ ਅੰਦਰ ਹੀ ਚੱਲਦਾ ਹੈ। ਜਿਹਦਾ ਜਵਾਨ ਪੁੱਤ ਗਿਆ ਇਸ ਦੁਨੀਆ ਤੋਂ, ਉਸ ਪਿਓ ਨੂੰ ਪੁੱਛ ਕੇ ਵੇਖ। ਇੱਕ ਖੋਹ ਪੈਂਦੀ ਹੈ ਪਿਓ ਨੂੰ, ਜਿਸ ਪਿਓ ਨੇ ਪੁੱਤ ਨੂੰ ਮੋਢਿਆਂ ਚੱਕ ਕੇ ਖਿਲਾਇਆ ਹੋਵੇ, ਉਂਗਲੀ ਫੜ ਕੇ ਤੁਰਨਾ ਸਿਖਾਇਆ ਹੋਵੇ, ਇੱਕ ਪਿਓ ਨੇ ਆਪਣੇ ਪੁੱਤ ਨੂੰ ਹੌਸਲਾ ਦਿੱਤਾ ਹੋਵੇ, ਤੇ ਉਹ ਸਮਾਂ ਪਿਓ ਨੂੰ ਵੇਖਣਾ ਪੈ ਜਾਏ। ਹਰ ਇੱਕ ਦੀ ਅੱਖ ਨਮ ਹੁੰਦੀ ਹੈ। ਰੱਬ ਨਾ ਕਰੇ ਇੱਕ ਪਿਓ ਨੂੰ ਆਪਣਾ ਪੁੱਤ ਐਵੇਂ ਤੋਰਨਾ ਪਵੇ। ਆਓ ਉਹਨਾਂ ਸ਼ਹੀਦਾਂ ਨੂੰ ਯਾਦ ਕਰੀਏ। ਜਦੋਂ ਸ਼ਹੀਦਾਂ ਦੀਆਂ ਤਸਵੀਰਾਂ ਦੇਖਦੇ ਹਾਂ, ਉਹਨਾਂ ਦੀਆਂ ਉਮਰਾਂ ਕੀ ਸੀ? ਸੰਗਤ ਜੀ, ਮਾਵਾਂ ਨੇ ਦੁੱਧ ਮੱਖਣਾ ਦੇ ਨਾਲ ਪੁੱਤ ਪਾਲੇ, ਛੇ ਛੇ ਫੁੱਟੇ ਜਵਾਨ ਪੁੱਤ ਕਰੇ ਨੇ। ਜਦੋਂ ਉਹਨਾਂ ਯੋਧਿਆਂ ਦੀਆਂ ਤਸਵੀਰਾਂ ਨੂੰ ਅਸੀਂ ਵੇਖਦੇ ਹਾਂ, ਜੇ ਮੈਂ ਗੱਲ ਕਰਾਂ ਕਿ ਘਰ ਦੇ ਘਰ ਖਾਲੀ ਹੋਏ ਨੇ, ਉਸ ਟਾਈਮ ਕਿਸੇ ਨੇ ਤਰਸ ਨਹੀਂ ਕੀਤਾ ਕਿ ਕਿਹਦੇ ਘਰ ਦਾ ਦੀਵਾ ਬੁਝਿਆ। ਹੁਣ ਮੈਂ ਗੱਲ ਬਾਨਵੇਂ ਦੀ ਉਹ ਕਰਨ ਲੱਗੀ ਹਾਂ, ਉਹਨਾਂ ਸ਼ਹੀਦਾਂ ਦਾ ਦੌਰ ਚੱਲ ਰਿਹਾ। ਜੂਨ ਚੁਰਾਸੀ ਦਾ ਅਸੀਂ ਪਹਿਲੀ ਤਰੀਕ ਤੋਂ ਲੈ ਕੇ ਹੁਣ ਤੱਕ ਸੁਣਦੇ ਆ ਰਹੇ ਹਾਂ। ਸੰਗਤ ਜੀ, ਜਿਸ ਸਰੋਵਰ ਤੇ ਗੁਰੂ ਰਾਮਦਾਸ ਪਾਤਸ਼ਾਹ ਦੇ ਦਰਬਾਰ ਤੇ ਅਸੀਂ ਇਸ਼ਨਾਨ ਕਰਦੇ ਹਾਂ ਨਾ, ਦੁਖੀਆਂ ਦੇ ਦੁੱਖ ਟੁੱਟਦੇ ਨੇ। ਜਿਨ੍ਹਾਂ ਨੇ ਉਹ ਸਮਾਂ ਵੇਖਿਆ ਹੋਣਾ, ਤੁਸੀਂ ਬਹੁਤ ਬਜ਼ੁਰਗ ਬੈਠੇ ਨੇ, ਸ਼ਾਇਦ ਚੁਰਾਸੀ ਦੇਖੀ ਹੋਏਗੀ ਤੁਸੀਂ। ਕਹਿੰਦੇ ਉਸ ਸਮੇਂ ਉਸ ਸਰੋਵਰ ਦਾ ਵੀ ਰੰਗ ਲਾਲ ਸੀ। ਜਿਨ੍ਹਾਂ ਨੇ ਵੇਖਿਆ, ਏਦਾਂ ਦੀ ਥਾਂ ਨਹੀਂ ਸੀ ਜਿਹੜਾ ਰੰਗ ਲਾਲ ਨਾ ਹੋਵੇ, ਉਹ ਧਰਤੀ ਸਾਰੀ ਉਹ ਲਾਲ ਹੋਈ ਹੋਈ ਸੀ।
ਸੀ, ਜਿਹਦਾ ਨਾਮ ਮਨਪ੍ਰੀਤ ਸਿੰਘ ਇਤਿਹਾਸ ਦੇ ਵਿੱਚ ਦੱਸਿਆ ਗਿਆ। ਉਸ ਬੱਚੇ ਦਾ ਕੀ ਕਸੂਰ ਸੀ? ਬੜੇ ਮਾਵਾਂ ਦੇ ਪੁੱਤ ਉੱਥੇ ਸ਼ਹੀਦ ਹੋਏ। ਧੰਨ ਗੁਰੂ ਰਾਮਦਾਸ ਪਾਤਸ਼ਾਹ ਦਾ ਦਰਬਾਰ, ਉਹਨਾਂ ਜ਼ਾਲਮਾਂ ਨੇ ਉਸ ਦਰਬਾਰ ਸਾਹਿਬ ਦੀ ਬੇਅਦਬੀ ਕੀਤੀ ਹੈ, ਜਿਹੜੇ ਉੱਥੇ ਅਟੈਕ ਹੋਏ ਨੇ। ਪਰ ਆਪਣੇ ਸੂਰਮਿਆਂ ਤੋਂ ਜਿੰਨਾ ਜ਼ੋਰ ਲੱਗਦਾ ਸੀ, ਆਪਣੇ ਉਹਨੂੰ ਰੋਲਣ ਦੀ ਖਾਤਰ ਆਪਣਾ ਆਪ ਕੁਰਬਾਨ ਕਰ। ਕੌਮ ਦੇ ਬਹੁਤ ਮਹਾਨ ਵਿਦਵਾਨ ਗਿਆਨੀ ਲਖਵਿੰਦਰ ਸਿੰਘ ਸੋਹਲ, ਮੇਰੇ ਉਸਤਾਦ ਜੀ, ਕਹਿੰਦੇ ਜਦੋਂ ਮੈਂ ਬਾਹਰ ਸੀ ਨਾ ਦੇਸ਼ਾਂ ਵਿਦੇਸ਼ਾਂ ਦੇ ਵਿੱਚ, ਉਹਨਾਂ ਯੋਧਿਆਂ ਦੀ ਤਸਵੀਰਾਂ ਨੂੰ ਵੇਖ ਕੇ ਇੱਕ ਵਾਰੀ ਮੇਰੀ ਅੱਖ ਰੋਈ। ਬੜਾ ਸੋਹਣਾ ਲਿਖਦੇ ਨੇ, ਲਿਖਣ ਲੱਗੇ, ਕਹਿੰਦੇ ਮੇਰੀ ਕਲਮ ਵੀ ਕੁਰਲਾਉਂਦੀ ਸੀ ਤੇ ਉਹਨਾਂ ਯੋਧਿਆਂ ਦੀ ਤਸਵੀਰ ਦੇ ਵੱਲ ਦੇਖਿਆ ਤੇ ਕਲਮ ਚੱਲਦੀ ਹੈ। ਜਿਹੜੀਆਂ ਉਹ ਕਲਮ ਦੀਆਂ ਸਤਰਾਂ ਗਿਆਨੀ ਲਖਵਿੰਦਰ ਸਿੰਘ ਸੋਹਲ ਸਾਹਿਬ ਨੇ ਲਿਖੀਆਂ ਨੇ, ਉਸ ਵੇਲੇ ਦੀ ਦਾਸਤਾਂ ਆਪਾਂ ਢਾਡੀ ਜਥੇ ਵੱਲੋਂ ਸਰਵਣ ਕਰਦੇ ਹਾਂ। ਪਿਆਰ ਦੇ ਨਾਲ ਸਰਵਣ ਕਰਿਓ ਜੀ। ਜਿਵੇਂ ਉਹਨਾਂ ਯੋਧਿਆਂ ਨੂੰ ਯਾਦ ਕਰਿਆ ਜਾਂਦਾ ਹੈ, ਜਿਵੇਂ ਉਹਨਾਂ ਦੀ ਕੁਰਬਾਨੀ, ਜਿਵੇਂ ਆਪਣਾ ਆਪ। ਚਿੱਟਾ ਚੋਲਾ ਪਾਇਆ ਹੋਇਆ, ਨੀਲਾ ਦਮਾਲਾ ਬੰਨ੍ਹਿਆ ਹੋਇਆ, ਪੂਰਾ ਸ਼ਸਤਰੀ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਧਾਰੇ ਹੋਏ ਸੀ, ਅੰਮ੍ਰਿਤ ਪਾਨ ਕੀਤਾ ਹੋਇਆ ਸੀ, ਬਾਣਾ ਪੂਰਾ ਧਾਰਿਆ ਹੋਇਆ ਸੀ। ਜਦੋਂ ਸਾਈਕਲ ਦੇ ਉੱਤੇ ਆਉਂਦਾ ਡੀਐਸਪੀ।